Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁੱਢਾ ਜੀ ਆਪਣੇ ਪਸ਼ੂਆਂ ਵੱਲ ਜਾਂਦੇ ਮੁੜ-ਮੁੜ ਗੁਰੂ ਜੀ ਦੇ ਨੂਰੀ ਮੁਖੜੇ ਨੂੰ ਤੱਕਦੇ ਤੇ ਕਦੇ ਗੁਰੂ ਜੀ ਦੇ ਪਵਿੱਤਰ ਮੁਖ ਤੋਂ ਨਿਕਲੇ ਬਚਨਾਂ ਨੂੰ ਚੇਤੇ ਕਰ ਕਰ ਆਨੰਦ ਲੈਂਦੇ। ਕਦੇ ਸੋਚਦੇ ਕਿ ਬੇਸ਼ੱਕ ਇਸ ਰੱਬ ਦੇ ਪਿਆਰੇ ਬਾਬਾ ਜੀ ਨੇ ਆਪਣੇ ਆਪ ਨੂੰ ਗੁਰੂ ਸਦਵਾਉਣ ਵਾਸਤੇ ਦੁਨੀਆ ਨਾਲੋਂ ਵੱਖਰੇ ਤਰ੍ਹਾਂ ਦਾ ਕੋਈ ਲਿਬਾਸ ਨਹੀਂ ਪਹਿਨਿਆ, ਪਰ ਇਹਨਾਂ ਦੇ ਮਿੱਠੇ ਪਿਆਰੇ ਬਚਨਾਂ ਨੇ ਮੇਰੀ ਆਤਮਾ ਨੂੰ ਦਰਸਾ ਦਿੱਤਾ ਹੈ ਕਿ ਮਹਾਤਮਾ ਜ਼ਰੂਰ Guru Nanak Dev Ji ਹੋਣਗੇ, ਜਿਨ੍ਹਾਂ ਦੀ ਮਹਿਮਾ ਵਡਿਆਈ ਮਾਤਾ ਪਿਤਾ ਜੀ ਕਰਦੇ ਹੁੰਦੇ ਹਨ। ਇੱਧਰ ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ, ਆਪ ਜੀ ਨੇ ਇਸ ਬਾਲਕ ਨਾਲ ਪਿਆਰੇ ਬਚਨ ਕਰਕੇ ਬਹੁਤ ਕਿਰਪਾ ਕੀਤੀ ਹੈ। ਗੁਰੂ ਜੀ ਨੇ ਦੱਸਿਆ, ਭਾਈ ਮਰਦਾਨਿਆ, ਇਸ ਉੱਤੇ ਕਰਤਾਰ ਦੀ ਬੜੀ ਕਿਰਪਾ ਹੈ। ਜਪੀ ਤਪੀ ਭਗਤ ਹੋਵੇਗਾ, ਲੰਮੀ ਆਯੂ ਹੋਵੇਗੀ। ਬਾਲਕ ਕੋਲ ਤੇਲ, ਦੀਵਾ ਤੇ ਬੱਤੀ ਹੋਵੇਗੀ, ਸਿਰਫ ਜਗਾਉਣ ਦੀ ਲੋੜ ਹੈ। ਭਾਈ ਮਰਦਾਨਾ ਨੇ ਹੱਥ ਜੋੜ ਅਰਜ਼ ਕੀਤੀ, ਪਾਤਸ਼ਾਹੋ, ਇਹ ਤੇਲ, ਦੀਵਾ ਤੇ ਬੱਤੀ ਕਿਹੜੀ ਹੈ? ਕਿਰਪਾ ਕਰੋ ਦਾਸ ਨੂੰ ਸਮਝ ਵੀ ਪੈ ਜਾਵੇ। ਗੁਰੂ ਜੀ ਨੇ ਫਰਮਾਇਆ, ਭਾਈ ਉੱਤਮ ਗੁਣਾਂ ਦੇ ਧਾਰਨੀ ਹੋਣ ਕਰਕੇ ਇਸ ਬਾਲਕ ਕੋਲ ਨਿਰਮਲ ਹਿਰਦਾ ਰੂਪੀ ਦੀਵਾ ਹੈ। ਮਨ ਵਿੱਚ ਸੇਵਾ ਪ੍ਰੇਮ ਕਰਨ ਦੇ ਚਾਉ ਨਾਲ ਵੈਰਾਗ ਪੈਦਾ ਹੁੰਦਾ ਹੈ, ਜੋ ਤੇਲ ਹੈ, ਅਤੇ ਉੱਚੀ ਸੁੱਚੀ ਸੁਰਤ ਰੂਪੀ ਬੱਤੀ ਵੀ ਇਸ ਪਾਸ ਹੈ, ਜਿਸ ਨੂੰ ਗਿਆਨ ਪ੍ਰਕਾਸ਼ ਰਾਹੀਂ ਜਗਾਉਣ ਦੀ ਲੋੜ ਹੈ। ਜਦੋਂ ਭਰਮ ਦੀ ਨਿਵਰਤ ਕਰਕੇ ਇਸ ਬਾਲਕ ਦੇ ਹਿਰਦੇ ਵਿੱਚ ਸਤਨਾਮ ਦੀ ਜੋਤ ਜਗ ਪਈ, ਤਾਂ ਉਸ ਦਾ ਪ੍ਰਕਾਸ਼ ਤੁਸੀਂ ਹੀ ਨਹੀਂ ਬਲਕਿ ਸਾਰਾ ਸੰਸਾਰ ਵੇਖੇਗਾ। ਸ਼ਾਮਾਂ ਪੈ ਗਈਆਂ। ਸਭ ਹਾਣੀ ਆਪਣਾ ਆਪਣਾ ਮਾਲ ਡੰਗਰ ਲੈ ਆਪਣੇ ਘਰੀਂ ਪਰਤ ਗਏ, ਪਰ ਬੁੱਢਾ ਜੀ ਘਰ ਜਾਣ ਨੂੰ ਮਨ ਨਾ ਮੰਨੇ। ਮਨ ਵਿੱਚ ਪਿਆਰੇ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਤੇ ਉਹਨਾਂ ਨੂੰ ਕੁਝ ਨਾ ਕੁਝ ਭੇਂਟ ਕਰਨ ਦੀ ਰੀਝ ਸੀ। ਸ੍ਰੀ ਗੁਰੂ ਨਾਨਕ ਚਮਤਕਾਰ ਵਿੱਚ ਲਿਖਿਆ ਹੈ ਕਿ ਤੁਰੰਤ ਉਤਰਿਆ ਖੂਹੇ ਅੰਦਰ, ਟਿੰਡ ਖੋਲ ਇੱਕ ਲਿਆਇਆ, ਰੱਖੀ ਉਹ ਸੰਭਾਲ ਪਾਸ ਹੀ, ਫਿਰ ਇੱਕ ਗਊ ਲਿਆਇਆ। ਜੋ ਲਵੇਗੀ ਗਊ ਬਗੈਰ ਵੱਛੇ ਦੇ ਦੁੱਧ ਦੇ ਦਿੰਦੀ ਸੀ, ਉਸ ਦੀਆਂ ਧਾਰਾਂ ਕੱਢ ਕੇ ਇੱਕ ਹੋਰ ਟਿੰਡ ਲਈ ਅਤੇ ਦੋਹਾਂ ਵਿੱਚ ਦੁੱਧ ਪਾ ਕੇ ਬਿਰਾਜੇ ਹੋਏ ਸਤਿਗੁਰੂ ਜੀ ਦੇ ਆ ਚਰਨੀਂ ਭੇਟ ਕੀਤਾ। ਪ੍ਰੇਮ ਨਾਲ ਉਮੜੇ ਹੰਝੂਆਂ ਨਾਲ ਭਰੀਆਂ ਅੱਖਾਂ ਲਈ ਸੀਸ ਗੁਰ ਚਰਨੀਂ ਆ ਧਰਿਆ। ਫਿਰ ਉੱਠ ਬੈਠੇ ਗੁਰ ਦੀਨ ਦਿਆਲ, ਸਿਰ ਉਚਾਏ ਕੇ ਬੋਲੇ, ਹੇ ਬਾਲਕ, ਕੀ ਚਾਹੇ ਸਾਥੋਂ ਕੀ ਵਸਤੂ ਤੂੰ ਟੋਲੇ?
12 ਕੁ ਸਾਲ ਦੇ ਬੁੱਢਾ ਜੀ ਨੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ ਜੀਓ, ਜਨਮ ਮਰਨ ਦਾ ਚੱਕਰ ਕੱਟੋ ਤੇ ਕਰ ਦੇਵੋ ਵਿਕਾਰਾਂ ਦੀ 84 ਤੋਂ ਮੁਕਤ, ਮੈਨੂੰ ਬਹੁਤ ਡਰ ਲੱਗਦਾ ਜੇ। ਸਤਿਗੁਰੂ ਜੀ ਭੋਲੇ ਜਿਹੇ ਬਾਲਕ ਦੇ ਮੁਖ ਤੋਂ ਇੰਨੀ ਗੱਲ ਸੁਣ ਕੇ ਹੱਸ ਪਏ ਤੇ ਆਪ ਜੀ ਨੇ ਨੇੜੇ ਬੈਠੇ ਭਾਈ ਮਰਦਾਨਾ ਜੀ ਨੂੰ ਕਿਹਾ, ਵੇਖਿਆ ਭਾਈ, ਇਹ ਬਾਲਕ ਸਿਆਣਾ ਨਹੀਂ, ਅਤੀ ਸਿਆਣਾ ਹੈ। ਫਿਰ ਸਤਿਗੁਰੂ ਪਾਤਸ਼ਾਹ ਨੇ ਬੁੱਢਾ ਜੀ ਨੂੰ ਪੁੱਛਿਆ, ਕਾਕਾ, ਉਮਰ ਤਾਂ ਭਾਵੇਂ ਅਜੇ ਤੇਰੀ ਨਿਆਣੀ ਹੈ, ਪਰ ਗੱਲਾਂ ਤੇਰੀਆਂ ਸਿਆਣੀਆਂ ਨੇ। ਅੱਛਾ, ਇਹ ਦੱਸ ਕਿ ਇਹ ਡਰ ਤੇਰੇ ਮਨ ਵਿੱਚ ਕਿੱਥੋਂ ਉਪਜਿਆ ਹੈ ਤੇ ਇਹ ਸਮਝ ਤੇਰੇ ਮਨ ਵਿੱਚ ਕਿੱਥੋਂ ਪਈ ਹੈ? ਬੁੱਢਾ ਜੀ ਨੇ ਬੜੇ ਵੈਰਾਗ ਨਾਲ ਦੱਸਿਆ, ਮਹਾਰਾਜ, ਇੱਕ ਵੇਰਾਂ ਪਠਾਣੀ ਫੌਜ ਦੀ ਟੁਕੜੀ ਨੇ ਸਾਡੇ ਪਿੰਡ ਉਤਾਰਾ ਕੀਤਾ ਤੇ ਉਹ ਫੌਜ ਸਾਰੀਆਂ ਫਸਲਾਂ ਵੱਢ ਕੇ ਲੈ ਗਈ। ਮੈਂ ਵੇਖਿਆ ਕਿ ਉਸ ਫੌਜ ਨੇ ਪੱਕੀ ਦੇ ਨਾਲ ਕੱਚੀ ਫਸਲ ਵੀ ਵੱਢ ਲਈ। ਉਸ ਡਾਢੀ ਫੌਜ ਅੱਗੇ ਕਿਸੇ ਦੀ ਪੇਸ਼ ਨਾ ਗਈ। ਇਸ ਤਰ੍ਹਾਂ ਮੇਰੇ ਮਨ ਵਿੱਚ ਵਿਚਾਰ ਆਇਆ, ਕੀ ਪਤਾ ਮੌਤ ਦਾ ਜ਼ਾਲਮ ਹੱਥ ਮੈਨੂੰ ਵੀ ਕਦੇ ਆ ਦਬੋਚੇ। ਸਤਿਗੁਰੂ ਜੀ ਸੁਣ ਕੇ ਅਤੀ ਪ੍ਰਸੰਨ ਹੋਏ ਤੇ ਕਹਿਣ ਲੱਗੇ, ਬੇਸ਼ੱਕ ਉਮਰ ਤਾਂ ਤੇਰੀ ਬਾਲਕਾਂ ਵਾਲੀ ਹੈ, ਪਰ ਗਿਆਨ ਸਮਝ ਪੱਖੋਂ ਤੂੰ ਬੁੱਢਾ ਹੈ। ਗੁਰੂ ਨਾਨਕ ਪਾਤਸ਼ਾਹ ਬੁੱਢਾ ਜੀ ਦੇ ਸਿਰ ਉੱਤੇ ਪਿਆਰ ਦੇ ਕੇ ਲੱਗੇ ਰਹਿਮਤ ਦੀ ਬਖਸ਼ਿਸ਼ ਕਰਨ। ਬੁੱਢਾ ਜੀ, ਸੁਰਤ ਪ੍ਰਭੂ ਚਰਨਾਂ ਨਾਲ ਲਾਈ ਰੱਖਣੀ, ਸਤਨਾਮ ਦਾ ਜਾਪ ਕਰਦਿਆਂ ਕਾਦਰ ਤੇ ਕੁਦਰਤ ਨਾਲ ਇਕਸਾਰ ਹੋ ਕੇ ਚੱਲਣਾ, ਸੇਵਾ ਸਿਮਰਨ ਦੇ ਨਾਲ ਨਾਲ ਹੱਕ ਦੀ ਕਿਰਤ ਕਰਨੀ ਤੇ ਵੰਡ ਕੇ ਛਕਣਾ। ਇਸ ਤਰ੍ਹਾਂ ਜਨਮ ਮਰਨ ਕਟਿਆ ਜਾਂਦਾ ਹੈ ਅਤੇ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਸਤਿਗੁਰੂ ਜੀ ਵੱਲੋਂ ਬੁੱਢਾ ਜੀ ਨੂੰ ਬੁੱਢਾ ਕਹਿਣ ਕਰਕੇ ਸਭ ਸੰਗਤਾਂ ਵੀ ਆਪ ਜੀ ਨੂੰ Bhai Budha Ji ਕਹਿਣ ਲੱਗ ਪਈਆਂ। ਇਸ ਜਗ੍ਹਾ ਬਾਬਾ ਬੁੱਢਾ ਜੀ ਦਾ ਮਿਲਾਪ Guru Nanak Dev Ji ਨਾਲ ਹੋਇਆ ਤੇ ਜਿੱਥੇ ਬੈਠ ਆਪ ਜੀ ਨੇ ਗੁਰੂ ਜੀ ਪਾਸੋਂ ਸਿੱਖੀ ਦੀ ਦਾਤ ਪਾਈ, ਉਸ ਜਗ੍ਹਾ ਅੱਜ ਰਾਮਦਾਸ ਕਸਬਾ ਵਸ ਰਿਹਾ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।